ਇੰਡੀਆ ਅਤੇ ਨਿਊਜ਼ੀਲੈਂਡ ਦੇ ਵਿੱਚ ਦੂਸਰਾ ਮੈਚ ਜਿਹੜਾ ਕਿ ਉਹ ਕੱਲ੍ਹ ਖੇਡਿਆ ਗਿਆ ਸੀਗਾ ਤੇ ਉਹ ਮੈਚ ਨਹੀਂ ਇੱਕ ਹਾਈਲਾਈਟਸ ਜਿਹੜਾ ਕਿ ਬਣ ਕੇ ਰਹਿ ਗਿਆ। ਟੀਮ ਇੰਡੀਆ ਦੀ ਬੈਟਿੰਗ ਇਦਾਂ ਲੱਗਣ ਦੀ ਸੀ ਕਿ ਜਿਵੇਂ ਕੋਈ ਹਾਈਲਾਈਟਸ ਚੱਲਣ ਦੀ ਹੋਵੇ T20 ਦੀ। ਪਰ ਉਸ ਤੋਂ ਇਲਾਵਾ ਕਿਹੜੇ ਬਦਲਾਵ ਕੀਤੇ ਗਏ ਅਤੇ ਕਿਹੜੇ ਖਿਡਾਰੀਆਂ ਕੋਲੋਂ ਗਲਤੀਆਂ ਹੋਈਆਂ ਜਿਹਦੇ ਕਰਕੇ ਅਸੀਂ ਇੰਨੇ ਸਕੋਰ ਖਾਧੇ ਨੇ? ਤੇ ਉਸ ਤੋਂ ਬਾਅਦ ਨਿਊਜ਼ੀਲੈਂਡ ਵਾਲਿਆਂ ਨੇ ਸੂਰਿਆ ਕੁਮਾਰ ਯਾਦਵ ਦੇ ਤਿੰਨ ਤੋਂ ਚਾਰ ਕੈਚ ਜਿਹੜੇ ਕਿ ਛੱਡ ਦਿੱਤੇ ਤੇ ਸੂਰਿਆ ਕੁਮਾਰ ਯਾਦਵ ਦਾ ਵੀ ਅਰਧ ਸ਼ਤਕ ਤੋਂ ਅੱਗੇ ਜਿਹੜੇ ਕਿ ਉਹ ਸਕੋਰ ਹੋ ਚੁੱਕੇ ਸੀਗੇ। ਇਸ਼ਾਨ ਕਿਸ਼ਨ ਦੀ ਪਾਰੀ ਦੀ ਜਿੰਨੀ ਤਾਰੀਫ ਕਰੀਏ ਪਰ ਘੱਟ ਆ। ਪਰ ਇੱਕ ਗੱਲ ਹੋਰ ਚੱਲਣ ਦੀ ਆ ਕਿ ਇਸ਼ਾਨ ਕਿਸ਼ਨ ਜਿਹੜਾ ਹੈਗਾ ਆ, ਉਹ ਸੰਜੂ ਸੈਮਸਨ ਦੀ ਜਗ੍ਹਾ ਲੈ ਸਕਦਾ ਆ। ਸੰਜੂ ਸੈਮਸਨ ਨੂੰ ਜਿਹੜਾ ਕਿ ਉਹ ਗਿੱਲ ਦੇ ਕਰਕੇ ਲੈ ਗਏ ਸੀਗੇ ਟੀਮ ਦੇ ਵਿੱਚ। ਜੇਕਰ ਸੰਜੂ ਸੈਮਸਨ ਨੂੰ ਬਾਹਰ ਕਰਦੇ ਆ ਤੇ ਇਸ਼ਾਨ ਨੂੰ ਜਿਹੜੀ ਕਿ ਓਪਨਿੰਗ ਕਰਾਉਂਦੇ ਆ, ਫਿਰ ਸ਼੍ਰੇਯਸ ਅਈਅਰ ਸਰਪੰਚ ਸਾਹਿਬ ਦੀ ਵੀ ਜਗ੍ਹਾ ਟੀਮ ਦੇ ਵਿੱਚ ਬਣਨ ਦੀ ਆ, ਕਿਉਂਕਿ ਦੋ ਮੈਚਾਂ ਦੇ ਵਿੱਚ ਸੰਜੂ ਸੈਮਸਨ ਨੇ ਵੀ ਕੁਝ ਨਹੀਂ ਕੀਤਾ। ਉਸ ਤੋਂ ਇਲਾਵਾ ਅਰਸ਼ਦੀਪ ਦੀ ਗੱਲ ਕਰ ਲਈਏ ਤਾਂ ਉਹਨੇ ਵੀ ਅਰਧ ਸ਼ਤਕ ਜਿਹੜਾ ਕਿ ਆਪਣਾ ਬਾਲਿੰਗ ਦੇ ਵਿੱਚ ਖਾ ਲਿਆ ਸੀਗਾ। ਉਹਦੀਆਂ ਬਾਲਾਂ ਕਹਿ ਸਕਦੇ ਹਾਂ ਵੀ ਪਹਿਲਾਂ ਹੀ ਟਾਈਮ ਸਿਰ ਨਹੀਂ ਸੀਗੀਆਂ ਸਹੀ ਡਿੱਗਣ ਦੀਆਂ ਪਿੱਚ ਦੇ ਉੱਤੇ। ਪਹਿਲਾਂ ਜਿਹੜੇ ਕੌਨਵੇ ਨੇ ਉਹਨੂੰ ਪਹਿਲੇ ਦੂਜੇ ਓਵਰ ਦੇ ਵਿੱਚ ਉਹ ਵੀ ਛੱਕੇ ਲਗਾਏ ਤੇ ਫਿਰ ਉਸ ਤੋਂ ਬਾਅਦ ਕੌਨਵੇ ਉੱਤੇ ਪੂਰੀ ਤਰ੍ਹਾਂ ਜਿਹੜਾ ਕਿ ਹਾਵੀ ਰਿਹਾ ਸੀਗਾ। ਉਸ ਤੋਂ ਬਾਅਦ ਜਿੱਦਾਂ ਹੀ ਨਿਊਜ਼ੀਲੈਂਡ ਦੀ ਪਹਿਲਾਂ ਬੈਟਿੰਗ ਆਈ ਸੀਗੀ ਤੇ ਨਿਊਜ਼ੀਲੈਂਡ ਦੇ ਆਪਾਂ ਗੱਲ ਕਰ ਲਈਏ ਤਾਂ ਨਿਊਜ਼ੀਲੈਂਡ ਵੱਲੋਂ ਸਭ ਤੋਂ ਜ਼ਿਆਦਾ ਜਿਹੜੇ ਕਿ ਸੈਂਟਨਰ ਨੇ ਸਕੋਰ ਬਣਾਏ ਸੀਗੇ, 47 ਸਕੋਰਾਂ ਤੇ ਨਾਬਾਦ ਗਿਆ ਸੀਗਾ। ਰਚਿਨ ਰਵਿੰਦਰਾ ਨੇ ਠੀਕ ਠਾਕ ਛੱਕੇ ਮਾਰੇ ਕੁਲਦੀਪ ਯਾਦਵ ਨੂੰ। ਵੇਖੋ ਯਾਰ, ਕੁਲਦੀਪ ਯਾਦਵ ਨੂੰ ਇਹਨਾਂ ਨੇ ਮੌਕਾ ਦੇ ਦਿੱਤਾ ਆਪਣਾ ਅਕਸ਼ਰ ਪਟੇਲ ਨੂੰ ਬਾਹਰ ਬਹਾ ਕੇ ਤੇ ਆਪਣੇ ਬੁਮਰਾ ਨੂੰ ਮੌਕਾ ਨਹੀਂ ਦਿੱਤਾ ਗਿਆ, ਉਹਨੂੰ ਰੈਸਟ ਦਿੱਤੀ ਗਈ ਸੀਗੀ। ਜਦੋਂ ਪਿੱਚ ਦੇ ਵਿੱਚ, ਗਰਾਊਂਡ ਦੇ ਵਿੱਚ ਹਰਸ਼ਿਤ ਰਾਣਾ ਪ੍ਰੈਕਟਿਸ ਕਰਦਾ ਹੋਇਆ ਦਿਖਾਈ ਦਿੱਤਾ, ਅਰਸ਼ਦੀਪ ਵੀ ਪ੍ਰੈਕਟਿਸ ਕਰਨ ਡਿਆ ਸੀ, ਪਰ ਸਭ ਤੋਂ ਜ਼ਿਆਦਾ ਕੈਮਰਾ ਅਰਸ਼ਦੀਪ ਵੱਲ ਜਾਣ ਡਿਆ ਸੀਗਾ। ਸਾਰਿਆਂ ਦਾ ਉਹ ਮੰਨਣਾ ਸੀਗਾ ਵੀ ਅੱਜ ਅਰਸ਼ਦੀਪ ਬਸ ਪ੍ਰੈਕਟਿਸ ਹੀ ਕਰਨ ਡਿਆ, ਨਾਮ ਜਿਹੜਾ ਕਿ ਉਹ ਹਰਸ਼ਿਤ ਰਾਣਾ ਦਾ ਆ, ਪਰ ਇਦਾਂ ਦਾ ਨਹੀਂ ਹੋਇਆ। ਜਸਪ੍ਰੀਤ ਬੁਮਰਾ ਨੂੰ ਜਿਹੜਾ ਕਿ ਉਹ ਬਾਹਰ ਕਰ ਦਿੱਤਾ ਗਿਆ ਸੀਗਾ ਟੀਮ ਦੇ ਵਿੱਚੋਂ ਤੇ ਹਰਸ਼ਿਤ ਰਾਣਾ ਨੂੰ ਮੌਕਾ ਮਿਲਿਆ ਸੀਗਾ। ਉਸ ਤੋਂ ਬਾਅਦ ਮਰ ਧੁਰ ਕੇ ਜਿਹੜੇ ਕਿ ਮੈਂ ਕਹਿੰਦਾ ਡਿੱਗਦੇ ਢਹਿੰਦਿਆਂ ਨੇ ਨਿਊਜ਼ੀਲੈਂਡ ਵਾਲਿਆਂ ਨੇ 200 ਤੇ 8 ਸਕੋਰ, 7 ਸਕੋਰ ਜਿਹੜੇ ਕਿ ਉਹ ਬਣਾਏ ਸੀਗੇ, ਉਹ 6 ਵਿਕਟਾਂ ਦੇ ਨੁਕਸਾਨ ਦੇ ਉੱਤੇ। ਵੇਖੋ, ਉਹਨਾਂ ਦਾ ਸਾਰਾ ਜ਼ੋਰ ਲੱਗ ਜਾਂਦਾ ਆ, ਸਾਰੇ ਬੈਟਿੰਗ ਵਾਲੇ ਜਿਹੜੇ ਕਿ ਹੱਪ ਖੱਪ ਕੇ, ਛੱਕੇ ਮਾਰ ਕੇ, ਚੌਕੇ ਮਾਰ ਕੇ, ਇੱਕ ਤਰ੍ਹਾਂ ਦਾ ਕਹਿ ਸਕਦਾ ਕਿ ਜਿੱਦਾਂ ਢਹਿੰਦੇ ਉਹਨਾਂ ਨੇ ਸਕੋਰ ਬਣਾਏ ਸੀਗੇ, ਬੜੀ ਹੀ ਆਸਾਨੀ ਦੇ ਨਾਲ ਜਿਹੜਾ ਕਿ ਉਹਨਾਂ ਦਾ ਕਹਿ ਸਕਦੇ ਹਾਂ ਕਿ ਰਨ ਚੇਜ਼ ਕਰ ਲਿਆ ਟੀਮ ਇੰਡੀਆ ਵਾਲਿਆਂ ਨੇ, ਜਿੱਥੇ ਕਿ ਅਭਿਸ਼ੇਕ ਸ਼ਰਮਾ ਵੀ ਨਹੀਂ ਚੱਲਿਆ, ਸੰਜੂ ਸੈਮਸਨ ਵੀ ਨਹੀਂ ਚੱਲਿਆ। ਹੁਣ ਖੁੱਲ੍ਹ ਕੇ ਗੱਲ ਆਉਂਦੀ ਆ ਵੀ ਸੰਜੂ ਸੈਮਸਨ ਗਿੱਲ ਦੀ ਜਗ੍ਹਾ ਤੁਸੀਂ ਟੀਮ ਦੇ ਵਿੱਚ ਲੈ ਕੇ ਆਏ ਹੋ, ਕਿਉਂਕਿ ਗਿੱਲ ਜਿੰਨਾ ਤੱਕ ਟੀਮ ਇੰਡੀਆ ਦੇ ਵਿੱਚ ਖੇਡਣ ਡਿਆ ਸੀਗਾ, ਆਪਾਂ ਕੋਈ ਸੀਰੀਜ਼ ਨਹੀਂ ਸੀਗੇ ਹਾਰੇ T20 ਦੇ ਵਿੱਚ, ਠੀਕ ਆ ਨਾ? ਉਹ ਗੱਲ ਅਲੱਗ ਆ ਵੀ ਉਹਦੇ ਬੈਟ ਦੇ ਕੋਲੋਂ ਸਕੋਰ ਨਹੀਂ ਆਏ ਜਾਂ ਦੋ ਤਿੰਨ ਮੈਚਾਂ ਬਾਅਦ ਸਕੋਰ ਆਏ, ਪਰ ਸੰਜੂ ਸੈਮਸਨ ਨੂੰ ਤੁਸੀਂ ਉਹਦੀ ਜਗ੍ਹਾ ਲੈ ਕੇ ਆਏ ਹੋ। ਤੇ ਉਸ ਤੋਂ ਬਾਅਦ ਹੁਣ ਸੰਜੂ ਸੈਮਸਨ ਦੇ ਵੀ ਸਕੋਰ ਨਹੀਂ ਆਏ। ਦੋ ਪਾਰੀਆਂ ਤੁਸੀਂ ਵੇਖ ਲਈਆਂ ਆ ਤੇ ਤੀਸਰੀ ਪਾਰੀ ਦਾ ਮੈਂ ਕਹਿੰਦਾ ਵੀ ਫੇਰ ਵੇਖੋ ਵੀ ਹੁਣ ਸੰਜੂ ਸੈਮਸਨ ਫਲੋਪ ਹੁੰਦਾ ਆ ਜਾਂ ਨਹੀਂ ਹੁੰਦਾ। ਉਸ ਤੋਂ ਬਾਅਦ ਜਿਹੜਾ ਕਿ ਮੌਕਾ ਮਿਲ ਸਕਦਾ ਓਪਨਿੰਗ ਦਾ, ਉਹ ਮਿਲ ਸਕਦਾ ਇਸ਼ਾਨ ਕਿਸ਼ਨ ਨੂੰ। ਇਸ਼ਾਨ ਕਿਸ਼ਨ ਨੇ ਜਿੱਦਾਂ ਇੱਕ ਪਾਰੀ ਦੇ, ਆਪਾਂ ਇੱਕ ਪਾਰੀ ਦੇ ਸਿਰ ਦੇ ਉੱਤੋਂ ਨਹੀਂ ਉਹਨੂੰ ਪਰਖਾਂਗੇ ਇਸ਼ਾਨ ਕਿਸ਼ਨ ਨੂੰ, ਪਰ ਤੁਸੀਂ ਇਹ ਵੇਖਿਆ ਹੋਵੇਗਾ ਜੇਕਰ ਉਹਨੂੰ ਪਾਵਰ ਪਲੇ ਦੇ ਵਿੱਚ ਬੈਟਿੰਗ ਕਰਾਈ ਜਾਵੇ, ਪਾਵਰ ਹਿਟਿੰਗ ਦਾ ਜਿਹੜਾ ਕਿ ਉਹ ਯੂਜ਼ ਕਰਦਾ ਹੈ ਅਭਿਸ਼ੇਕ ਸ਼ਰਮਾ ਵਾਂਗੂ।
ਉਹਨੇ ਕੋਈ ਆਡਾ ਟੇਢਾ ਜਿਹੜਾ ਕਿ ਸ਼ਾਟ ਨਹੀਂ ਮਾਰਿਆ, ਪ੍ਰੋਪਰ ਸ਼ਾਟ ਜਿਹੜੇ ਕਿ ਇਸ਼ਾਨ ਕਿਸ਼ਨ ਨੇ ਵੀ ਮਾਰੇ ਆ। ਉਸ ਤੋਂ ਬਾਅਦ ਉਹਦਾ ਸ਼ਤਕ ਤੋਂ ਆਪਾਂ ਕਹਿ ਸਕਦੇ ਹਾਂ ਕਿ ਥੋੜ੍ਹਾ ਜਿਹਾ ਉਹ ਵੀ ਚੁੱਕ ਗਿਆ, ਨਹੀਂ ਤਾਂ ਉਸ ਤੋਂ ਬਾਅਦ ਸੂਰਿਆ ਕੁਮਾਰ ਦਾ ਵੀ ਸ਼ਤਕ ਸਾਨੂੰ ਲੱਗਣ ਦਿਆ ਸੀਗਾ ਬਣ ਜੂਗਾ। ਪਰ ਸ਼ਿਵਮ ਦੁਬੇ, ਜਦੋਂ ਸ਼ਿਵਮ ਦੁਬੇ ਆਉਂਦਾ, ਉਸ ਤੋਂ ਬਾਅਦ ਫਿਰ ਰਨਾਂ ਦੀ ਰਫ਼ਤਾਰ ਥੱਲੇ ਡਿੱਗਣ ਨਹੀਂ ਦਿੰਦਾ। ਚੌਕੇ ਛੱਕੇ ਉਹਨੇ ਵੀ ਪੂਰਾ ਜਲੂਸ ਕੱਢਿਆ ਇਹਨਾਂ ਦਾ ਫੜ ਕੇ। ਪਰ ਇੱਕ ਗੱਲ ਮੈਨੂੰ ਇਹ ਨਹੀਂ ਸਮਝ ਲੱਗੀ ਕਿ ਹਾਰਦਿਕ ਪਾਂਡਿਆ ਕੱਲ੍ਹ ਇੰਨਾ ਦੁਖੀ ਕਿਉਂ ਸੀ? ਉਸ ਤੋਂ ਬਾਅਦ ਆ ਜਿਹੜਾ ਐਗਰੈਸ਼ਨ ਉਹਨੇ ਵਿਖਾਇਆ ਆਪਣੀ ਬਾਲਿੰਗ ਦੇ ਵਿੱਚ, ਜਾਂ ਤਾਂ ਉਹਨੂੰ ਰਨ ਜ਼ਿਆਦਾ ਪੈ ਗਏ ਜਾਂ ਇੱਕ ਚੌਕੇ ਕਰਕੇ ਐਗਰੈਸ਼ਨ ਦਿਖਾ ਗਿਆ, ਪਰ ਉਸ ਤੋਂ ਬਾਅਦ ਉਹਦਾ ਲਹਿਜਾ ਬਦਲ ਗਿਆ ਸੀ। ਸਾਰੀ ਟੀਮ ਇੰਡੀਆ ਜਿਹੜੀ ਕਿ ਉਹ ਗੁੱਸੇ ਦੇ ਵਿੱਚ ਫਿਰਨ ਦੀ ਸੀ ਕੱਲ੍ਹ। ਇਹ ਕੋਈ ਨਹੀਂ ਜਾਣਦਾ ਵੀ ਕੀ ਕੁਝ ਉਸ ਗਰਾਊਂਡ ਦੇ ਵਿੱਚ ਹੋਇਆ ਸੀ, ਨਾ ਹੀ ਹਲੇ ਤੱਕ ਕੋਈ ਖੁਲਾਸਾ ਹੋਇਆ। ਕੱਲ੍ਹ ਮੈਚ ਹੋਇਆ ਸੀਗਾ। ਕੱਲ੍ਹ ਜਦੋਂ ਮੈਚ ਹੋਵੇਗਾ, ਉਹਦੇ ਵਿੱਚ ਹੋ ਸਕਦਾ ਵੀ ਇੱਕ ਅੱਧੀ ਗੱਲ ਨਿਕਲ ਕੇ ਜਿਹੜੀ ਕਿ ਬਾਹਰ ਆ ਜਾਏ ਵੀ ਉਹ ਸਾਰੇ ਐਗਰੈਸ਼ਨ ਦੇ ਵਿੱਚ ਕਿਉਂ ਫਿਰਨ ਦੇ ਸੀਗੇ ਟੀਮ ਇੰਡੀਆ ਵਾਲੇ ਤੇ ਇੰਨਾ ਕੁੱਟਿਆ ਕਿਉਂ ਗਿਆ ਨਿਊਜ਼ੀਲੈਂਡ ਵਾਲਿਆਂ ਨੂੰ। ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਵੇਖੋਗੇ, ਹਾਈਲਾਈਟਸ ਤਾਂ ਤੁਸੀਂ ਦੇਖੀ ਹੋਵੇਗੀ, ਪਰ ਜਦੋਂ ਤੁਸੀਂ ਅਸਲ ਮੈਚ ਜਿੱਦਾਂ ਕਿ ਵੇਖਿਆ ਕੱਲ੍ਹ ਕਿ ਇੱਕਦਮ ਇੱਦਾਂ ਦਾ ਲੱਗਣ ਦਿਆ ਸੀ ਜਿਵੇਂ ਹਾਈਲਾਈਟ ਚੱਲਣ ਦੀ ਹੁੰਦੀ ਆ, ਕੋਈ ਇਹ ਲਾਈਵ ਮੈਚ ਨਹੀਂ ਆਉਣ ਦਿਆ ਹੁੰਦਾ। ਉਹ ਥੋੜ੍ਹਾ ਬਹੁਤਾ ਫਿਰ ਦੇਖਣਾ ਪੈਂਦਾ ਸੀਗਾ ਕਿ ਕਿੰਨਵੇਂ ਓਵਰ ਦੀ ਕਿੰਨਵੀਂ ਬਾਲ ਹੋਈ ਆ, ਕਿਉਂਕਿ ਚੌਕੇ ਛੱਕੇ ਹਰ ਇੱਕ ਤੋਂ ਦੋ ਬਾਲਾਂ ਦਾ ਗੈਪ ਜਿਹੜਾ ਕਿ ਹੋਇਆ ਸੀਗਾ, ਪਰ ਲਗਾਤਾਰ ਚੌਕੇ ਛੱਕੇ ਜਿਹੜੇ ਕਿ ਸੂਰਿਆ ਕੁਮਾਰ ਯਾਦਵ ਨੇ ਮਾਰੇ। ਸ਼ਿਵਮ ਦੁਬੇ ਨੇ ਰਫ਼ਤਾਰ ਨਹੀਂ ਟੁੱਟਣ ਦਿੱਤੀ, ਇਸ਼ਾਨ ਕਿਸ਼ਨ ਨੇ ਉਹਨਾਂ ਦਾ ਲੱਕ ਤੋੜ ਕੇ ਰੱਖਤਾ। ਨਿਊਜ਼ੀਲੈਂਡ ਵਾਲੇ ਭਾਵੇਂ ਹੱਥ ਜੋੜ ਕੇ ਕਹਿਣ ਵੀ ਮਹਾਰਾਜ, ਆਹ ਤੁਸੀਂ ਸੀਰੀਜ਼ ਰੱਖ ਲਓ, ਤੀਸਰਾ ਮੈਚ ਆਪਾਂ ਤੁਹਾਡੇ ਨਾਲ ਨਹੀਂ ਖੇਡਣਾ। ਉਹਨਾਂ ਦੀ ਇਹ ਸਟੇਟਮੈਂਟ ਨਾ ਆ ਜਾਏ ਸੈਂਟਨਰ ਵੱਲੋਂ, ਕਿਉਂਕਿ ਯਾਰ ਵੇਖੋ, ਤੁਸੀਂ ਇੱਕ ਟੀਮ ਨੂੰ ਜਿਹੜਾ ਕਿ ਆਪਣੇ ਘਰ ਦੇ ਵਿੱਚ ਬੁਲਾਉਂਦੇ ਹੋ। ਅਸੀਂ ਮੰਨਿਆ ਕਿ ਉਹਨਾਂ ਨੇ ਸਾਨੂੰ ਕਲੀਨ ਸਵੀਪ ਕੀਤਾ ਟੈਸਟ ਮੈਚਾਂ ਦੇ ਵਿੱਚ, ਆਪਣੇ ਜਿਹੜੇ ਕਿ ODI ਹੋਏ ਨੇ ਉਹਨਾਂ ਵਿੱਚ ਵੀ ਉਹਨਾਂ ਨੇ 2-1 ਦੇ ਨਾਲ ਜਿਹੜੀ ਕਿ ਸੀਰੀਜ਼ ਜਿੱਤੀ ਆ। ਪਰ ਜਿੱਦਾਂ ਹੀ T20 ਦੀ ਸੀਰੀਜ਼ ਆਉਂਦੀ ਆ, ਭਾਵੇਂ ਉਹ ਆਸਟ੍ਰੇਲੀਆ ਹੋਵੇ, ਇੰਗਲੈਂਡ ਹੋਵੇ, ਸਾਊਥ ਅਫਰੀਕਾ ਹੋਵੇ, ਨਿਊਜ਼ੀਲੈਂਡ ਹੋਵੇ, ਜਦੋਂ ਹੀ ਇਹਨਾਂ ਦੇ ਨਾਲ ਆਪਾਂ ਇਹ, ਕਿਉਂਕਿ ਮੇਨ ਤਗੜੀਆਂ ਟੀਮਾਂ ਇਹੋ ਮੰਨੀਆਂ ਗਈਆਂ, ਇਸ ਤੋਂ ਥੱਲੇ ਜਿਹੜੀਆਂ ਟੀਮਾਂ ਨੇ ਉਹ ਇੰਨੀਆਂ ਕਾਮਯਾਬ ਨਹੀਂ ਆ ਵੀ ਟੀਮ ਇੰਡੀਆ ਦੇ ਮੁਕਾਬਲੇ ਖੜ੍ਹੀਆਂ ਹੋ ਸਕਣ। ਉਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰ ਲਈਏ ਨਿਊਜ਼ੀਲੈਂਡ ਵਾਲਿਆਂ ਦੀ, ਇਹਨਾਂ ਨੇ ਆਪਣੇ ਨਾਲ ਵਰਲਡ ਕੱਪ ਦੇ ਵਿੱਚ ਵੀ ਸਾਡੇ ਕੋਲ ਵਰਲਡ ਕੱਪ ਜਿਹੜਾ ਕਿ ਉਹ ਖੋਹਿਆ ਸੀਗਾ, ਨਿਊਜ਼ੀਲੈਂਡ ਤੇ ਇੰਡੀਆ ਦਾ ਵਰਲਡ ਕੱਪ ਹੋਇਆ ਸੀਗਾ। MS Dhoni ਦੀ ਉੱਥੇ ਡਰਾਈਵ ਤੇ ਬਹੁਤ ਜ਼ਿਆਦਾ ਚਰਚਾ ਹੋਈ ਸੀਗੀ। ਕੱਲ੍ਹ ਤੁਸੀਂ ਨਿਊਜ਼ੀਲੈਂਡ ਵਾਲਿਆਂ ਦੀ ਫੀਲਡਿੰਗ ਵੇਖ ਲਓ, ਮੈਨੂੰ ਫੀਲਡਿੰਗ ਦੇ ਵਿੱਚ ਕੁਝ ਵੀ ਜਿਹੜਾ ਕਿ ਇੰਨਾ ਖਾਸ ਨਹੀਂ ਲੱਗਾ। ਜਿੱਦਾਂ ਉੱਡ ਉੱਡ ਕੇ ਕੈਚ ਫੜਦੇ ਸੀਗੇ, ਹੱਥਾਂ ਦੇ ਵਿੱਚ ਆਏ ਕੈਚ ਸੂਰਿਆ ਕੁਮਾਰ ਯਾਦਵ ਦੇ ਛੱਡੇ ਨੇ ਕੱਲ੍ਹ ਨੇ, ਕੋਨਵੇ ਨੇ ਵੀ ਛੱਡਿਆ ਤੇ ਮਿਚਲ ਸੈਂਟਨਰ ਨੇ ਵੀ ਕੱਲ੍ਹ ਜਿਹੜਾ ਕਿ ਕੈਚ ਛੱਡਿਆ ਆ ਸੂਰਿਆ ਕੁਮਾਰ ਯਾਦਵ ਦਾ। ਇੱਕ ਦੋ ਚਾਂਸ ਇੱਦਾਂ ਦੇ ਸੀਗੇ ਕਿ ਭੱਜ ਕੇ ਇਹਨਾਂ ਨੇ ਜਿਹੜੇ ਕਿ ਉਹ ਕੈਚ ਛੱਡੇ ਆ, ਨਹੀਂ ਤਾਂ ਸੂਰਿਆ ਕੁਮਾਰ ਯਾਦਵ 30-25 ਰਨਾਂ ਤੇ ਜਿਹੜਾ ਕਿ ਨਿਪਟ ਕੇ ਬਾਹਰ ਚੱਲ ਜਾਣਾ ਸੀ। ਪਰ ਫੇਰ ਵੀ ਆਪਾਂ ਟੀਮ ਇੰਡੀਆ ਸੋਚਦੇ ਹਾਂ, ਕਿਉਂਕਿ ਟੀਮ ਇੰਡੀਆ ਦੇ ਜਿਹੜੇ ਪਹਿਲਾਂ ਆਪਣੇ ਕਹਿ ਸਕਦੇ ਹਾਂ ਕਿ ਫੈਨ ਸੀਗੇ, ਉਹ ਜਦੋਂ ਇੰਨੇ ਸਕੋਰ ਵੇਂਹਦੇ ਆ ਵੀ 200 ਤੋਂ ਉੱਤੇ ਟੱਪ ਗਿਆ, ਫਿਰ ਕਹਿਣ ਲੱਗ ਪੈਣਗੇ ਜੀ ਨਹੀਂ, ਸਾਡੇ ਬਾਲਰਾਂ ਦੀ ਗਲਤੀ ਆ, ਅਰਸ਼ਦੀਪ ਦੀ ਗਲਤੀ ਆ, ਹਰਸ਼ਿਤ ਰਾਣਾ ਦੀ ਗਲਤੀ ਆ।
ਉਸ ਤੋਂ ਬਾਅਦ ਜਦੋਂ ਆਪਣੇ ਬੈਟਿੰਗ ਵਾਲਿਆਂ ਨੇ ਸਕੋਰ ਬਣਾਏ, ਉਹ ਤੋਂ ਕਹਿੰਦੇ ਵੀ ਨਹੀਂ ਨਹੀਂ, ਇਹ ਤਾਂ ਸਕੋਰ ਹੀ ਬੜੇ ਘੱਟ ਸੀ, ਕਿਉਂਕਿ 15 ਕੁਝ ਗੇਂਦਾਂ ਜਿਹੜੀਆਂ ਕਿ ਉਹ ਲੱਗੀਆਂ ਸੀ। 15 ਓਵਰ ਦੀਆਂ ਕੁਝ ਗੇਂਦਾਂ ਦੇ ਵਿੱਚ ਜਿਹੜਾ ਕਿ ਉਹ ਸਕੋਰ ਜਿਹੜਾ ਕਿ ਚੇਂਜ ਹੋ ਗਿਆ ਸੀਗਾ। 16ਵੇਂ ਓਵਰ 'ਚ ਸ਼ੁਰੂਆਤ ਹੋਈ ਸੀਗੀ, ਦੋ ਬਾਲਾਂ ਹੋਈਆਂ ਸੀਗੀਆਂ ਸ਼ਾਇਦ, ਤੇ ਉਹ ਜਿਹੜਾ ਸਕੋਰ ਚੇਂਜ ਹੋ ਗਿਆ ਸੀਗਾ। ਪਰ ਉਸ ਤੋਂ ਇਲਾਵਾ ਦੇਖਿਆ ਜਾਵੇ ਤਾਂ ਟੀਮ ਇੰਡੀਆ ਨੇ ਬਹੁਤ ਹੀ ਜ਼ਿਆਦਾ ਕੁੱਟਿਆ ਆ। ਮੈਂ ਕਹਿੰਦਾ ਇੰਨਾ ਜ਼ਿਆਦਾ ਜਿਹੜਾ ਕਿ ਇੰਗਲੈਂਡ ਵਾਲਿਆਂ ਨੂੰ ਆਪਾਂ ਨਹੀਂ ਸੀਗਾ ਕੁੱਟਿਆ। ਉੱਥੇ ਅਭਿਸ਼ੇਕ ਸ਼ਰਮਾ ਜਿਹੜਾ ਕਿ ਇਕੱਲਾ ਚੱਲਿਆ ਸੀਗਾ, ਜੋਫਰਾ ਆਰਚਰ ਨੂੰ ਜਿਹੜੇ ਛੱਕੇ ਮਾਰੇ ਸੀਗੇ ਉਹਨੇ, ਇਸ਼ਾਨ ਕਿਸ਼ਨ ਨੇ ਕੱਲ੍ਹ ਉਹ ਸਾਰਾ ਕੁਝ ਯਾਦ ਕਰਵਾਇਆ ਆ। ਇਸ਼ਾਨ ਕਿਸ਼ਨ ਵੀ ਲੈਫਟੀ ਆ ਤੇ ਆਪਣਾ ਅਭਿਸ਼ੇਕ ਵੀ ਲੈਫਟੀ ਆ। ਇੱਕ ਮੁੱਦਾ ਹੁਣ ਉੱਠਣ ਦਿਆ ਆ ਵੀ ਇਸ਼ਾਨ ਕਿਸ਼ਨ ਦੀ ਜਿਹੜੀ ਕਿ ਓਪਨਿੰਗ ਕਰਵਾਈ ਜਾਵੇ ਅਭਿਸ਼ੇਕ ਸ਼ਰਮਾ ਦੇ ਨਾਲ। ਇਹ ਸੰਭਵ ਤਾਂ ਨਹੀਂ ਹੈਗਾ, ਪਰ ਕੁਝ ਵੀ ਗੰਭੀਰ ਜਿਹੜਾ ਕਿ ਉਹ ਕਰ ਸਕਦਾ ਆ। ਜਿਵੇਂ ਉਹਨੇ ਵਾਈਸ ਕਪਤਾਨ ਅਕਸ਼ਰ ਪਟੇਲ ਨੂੰ ਬਾਹਰ ਬਹਾਇਆ ਆ, ਕਿਉਂਕਿ ਉਹਦੇ ਉਦੋਂ ਸੱਟ ਲੱਗ ਗਈ ਸੀਗੀ ਉਂਗਲੀ ਦੇ ਉੱਤੋਂ ਗੇਂਦ ਨੂੰ ਰੋਕਦੇ ਰੋਕਦੇ। ਅੰਪਾਇਰ ਤੇ ਵੀ ਉਦੋਂ ਗੇਂਦ ਤੋਂ ਜਿਹੜੀ ਕਿ ਉਹ ਬਚ ਗਈ ਸੀਗੀ, ਪਹਿਲੇ ਮੈਚ ਦੇ ਵਿੱਚ ਆਪਾਂ ਗੱਲ ਕਰਨ ਆ। ਪਰ ਹੁਣ ਜਿਹੜਾ ਤੀਸਰਾ ਮੈਚ ਹੋਵੇਗਾ, ਕੀ ਇਹਦੇ ਵਿੱਚ ਸਾਨੂੰ ਬਦਲਾਵ ਦੇਖਣ ਨੂੰ ਮਿਲ ਸਕਦਾ ਆ? ਕੁਲਦੀਪ ਯਾਦਵ ਨੇ ਜ਼ਰੂਰ ਦੋ ਵਿਕਟਾਂ ਲਈਆਂ ਆ, ਠੀਕ ਆ। ਉਸ ਤੋਂ ਇਲਾਵਾ ਜੇ ਦੇਖਿਆ ਜਾਵੇ ਤਾਂ 35 ਸਕੋਰ ਜਿਹੜੇ ਕਿ ਉਹਨੇ ਖਾਧੇ ਨੇ ਕੁੱਲ, ਮੇਰੇ ਖਿਆਲ ਦੋਵਾਂ ਸਪਿਨਰਾਂ ਨੇ 70 70 80 ਦੇ ਲਾਗੇ ਸਕੋਰ ਖਾਧੇ ਆ। ਉਸ ਤੋਂ ਇਲਾਵਾ ਆਲਰਾਊਂਡਰ ਦੇ ਤੌਰ ਤੇ ਜਦੋਂ ਸ਼ਿਵਮ ਦੁਬੇ ਨੂੰ ਲੈ ਕੇ ਆਏ ਸੀਗੇ, ਉਹਨੇ ਵੀ ਇੱਕ ਵਿਕਟ ਲਈ ਸੀਗੀ ਹਾਰਦਿਕ ਪਾਂਡਿਆ ਨੇ 3 ਓਵਰ 'ਚ 25 ਦੇ ਕੇ। ਹਾਰਦਿਕ ਪਾਂਡਿਆ ਦਾ ਜਿੱਥੇ ਮਰਜ਼ੀ ਇਸਤੇਮਾਲ ਆਪਾਂ ਕਰ ਸਕਦੇ ਹਾਂ, ਇਹ ਇਹਨਾਂ ਨੇ ਕੱਲ੍ਹ ਦੱਸਿਆ ਗਿਆ ਆ। ਤੇ ਤਿੰਨ ਜਿਹੜੇ ਟੌਪ ਤੇ ਨਾਮ ਆਉਂਦੇ ਆ ਕੱਲ੍ਹ ਦੇ ਮੈਚ ਦੇ ਵਿੱਚ, ਅਭਿਸ਼ੇਕ ਸ਼ਰਮਾ ਫਲੋਪ ਰਿਹਾ, ਸੰਜੂ ਸੈਮਸਨ ਫਲੋਪ ਰਿਹਾ। ਅਭਿਸ਼ੇਕ ਸ਼ਰਮਾ ਦੀ ਜੇਕਰ ਆਪਾਂ ਗੱਲ ਕਰ ਲਈਏ, ਸਾਰਿਆਂ ਨੂੰ ਇੰਨਾ ਪਤਾ ਆ ਵੀ ਉਹ ਕਿੱਦਾਂ ਦੀ ਬੈਟਿੰਗ ਕਰਦਾ ਆ। ਉਹਦਾ ਕਿਸੇ ਮੌਕੇ 0 ਵੀ ਆ ਸਕਦਾ, ਇੱਕ ਸਕੋਰ ਵੀ, ਪੰਜ ਸਕੋਰ ਵੀ। ਉਹ ਸ਼ੁਰੂ ਤੋਂ ਲੈ ਕੇ ਐਂਡ ਤੱਕ ਤੁਸੀਂ ਉਹਦੀ ਸੀਰੀਜ਼ ਦੇ ਵਿੱਚ ਜਿੰਨੇ ਵੀ ਉਹਨੇ ਮੈਚ ਖੇਡੇ ਨੇ, ਤੁਸੀਂ ਦੇਖ ਸਕਦੇ ਹੋ। ਉਹ ਆਪਣੇ ਦਮ ਤੇ ਜਿੱਦਾਂ ਪਿਛਲੇ ਮੈਚ ਦੇ ਵਿੱਚ ਰਨ ਬਣਾ ਕੇ ਗਿਆ ਸੀਗਾ, ਮੈਚ ਵੀ ਜਿਤਾ ਗਿਆ ਸੀਗਾ, ਕਿੰਨੇ ਵੱਧ ਸਕੋਰਾਂ ਤੋਂ ਜਿਹੜਾ ਕਿ ਆਪਾਂ ਮੈਚ ਜਿੱਤੇ ਸੀਗੇ। ਹੁਣ ਸਾਰਿਆਂ ਦਾ ਯੋਗਦਾਨ ਵੀ ਆਇਆ ਆ। ਇੱਦਾਂ ਲੱਗਣ ਦਿਆ ਵੀ ਜਿਹੜਾ ਵਰਲਡ ਕੱਪ ਆਉਣ ਵਾਲਾ ਆ, ਉਹਦੇ ਵਿੱਚ ਟੀਮਾਂ ਡਰਨਗੀਆਂ ਟੀਮ ਇੰਡੀਆ ਦੇ ਕੋਲੋਂ, ਜੇ ਉਹ ਪਲੇਇੰਗ 11 ਜਿਹੜੀ ਕਿ ਖਿਲਾਉਂਦੇ ਆ ਹਰਸ਼ਿਤ ਰਾਣਾ ਨੂੰ ਬਾਹਰ ਕੱਢ ਕੇ ਆਪਣੇ ਬੁਮਰਾਹ ਨੂੰ ਖਿਲਾ ਕੇ। ਇੱਕ ਬਦਲਾਵ ਜਿਹੜਾ ਚਾਹੀਦਾ ਆ, ਕਿਉਂਕਿ ਹਰਸ਼ਿਤ ਰਾਣਾ ਨੇ ਵੀ ਕੱਲ੍ਹ ਬਹੁਤਾ ਨਹੀਂ ਕੀਤਾ। ਅਰਸ਼ਦੀਪ ਦਾ ਚਲੋ ਕੋਈ ਨਹੀਂ, ਕੱਲ੍ਹ ਕਹਿ ਸਕਦੇ ਹਾਂ ਵੀ ਇੱਕ ਅੱਧੀ ਇਨਿੰਗ ਜਿਹੜੀ ਕਿ ਉਹ ਇੱਧਰ ਉੱਧਰ ਹੋ ਗਈ, ਪਰ ਹਰਸ਼ਿਤ ਰਾਣਾ ਨੂੰ ਜਦੋਂ ਵਿਕਟ ਮਿਲਦੀ ਆ, ਉਸ ਤੋਂ ਬਾਅਦ ਉਹਨੂੰ ਛੱਕੇ ਚੌਕੇ ਪਏ ਆ। ਤੇ ਜੇ ਇੱਕ ਅੱਧਾ ਓਵਰ ਹੋਰ, ਤਿੰਨ ਓਵਰ ਮੇਰੇ ਖਿਆਲ ਉਹਨੇ ਕਰਵਾਏ ਸੀਗੇ ਕੱਲ੍ਹ ਹਰਸ਼ਿਤ ਰਾਣਾ ਨੇ, ਤੇ ਜੇ ਉਹਦਾ ਚੌਥਾ ਓਵਰ ਵੀ ਕਰਵਾ ਦਿੰਦੇ ਤੇ ਮੈਨੂੰ ਲੱਗਣ ਦਿਆ ਸੀ ਵੀ ਉਹਨੂੰ ਚੌਕੇ ਛੱਕੇ ਪੂਰੇ ਪੈਣੇ ਸੀ ਰੱਜ ਕੇ। ਤੇ ਉਹਦੇ ਅਰਸ਼ਦੀਪ ਨਾਲੋਂ ਜਿਹੜੇ ਕਿ ਉਹ ਜ਼ਿਆਦਾ ਸਕੋਰ ਹੋਏ ਨੇ ਸੀ ਇੱਕ ਟਾਈਮ ਦੇ ਉੱਤੇ। ਹਰਸ਼ਿਤ ਰਾਣਾ 3 ਓਵਰ 'ਚ 35 ਖਾਧੇ ਸੀ, ਅਰਸ਼ਦੀਪ ਨੇ ਚਾਰਾਂ 'ਚ 53। ਪੱਕੀ ਪੱਕੀ ਉਮੀਦ ਸੀ ਵੀ ਹਰਸ਼ਿਤ ਰਾਣਾ ਨੇ ਅਰਸ਼ਦੀਪ ਨਾਲੋਂ ਵੱਧ ਸਕੋਰ ਖਾ ਜਾਣੇ ਸੀ।
ਇਹਦੇ ਵਿੱਚ ਹੁਣ ਇੱਕ ਬਦਲਾਵ ਜਿਹੜਾ ਰੈਸਟ ਦਿੱਤਾ ਸੀ, ਹੁਣ ਤੀਸਰੇ ਮੈਚ ਦੇ ਵਿੱਚ ਇਹ ਵੇਖਣਾ ਹੋਵੇਗਾ ਵੀ ਉਹ ਜਸਪ੍ਰੀਤ ਬੁਮਰਾਹ ਦਾ ਜਿਹੜਾ ਕਿ ਵਾਪਸੀ ਕਰਾਉਂਦਾ ਹੈ ਗੰਭੀਰ ਜਾਂ ਨਹੀਂ ਕਰਾਉਂਦਾ। ਜੇ ਉਹਦੀ ਵਾਪਸੀ ਨਹੀਂ ਹੁੰਦੀ ਤੇ ਕੁਲਦੀਪ ਯਾਦਵ ਨੂੰ ਮੌਕਾ ਹੁਣ ਦਿੱਤਾ ਇਹਨਾਂ ਨੇ। ਕਿਉਂ ਦਿੱਤਾ ਆ? ਕਿਉਂਕਿ ਇੱਕ ਬੈਟਿੰਗ ਥੋੜ੍ਹੀ ਵੱਧ ਜਾਂਦੀ ਆ। ਗੰਭੀਰ ਇਹ ਨਾ ਹੋਵੇ ਵੀ ਬੈਟਿੰਗ ਵੇਂਹਦਾ ਵੇਂਹਦਾ ਜਿਹੜਾ ਕਿ ਬਾਲਿੰਗ ਦੇ ਵਿੱਚ ਕੰਮ ਖਰਾਬ ਕਰ ਜੇ, ਕਿਉਂਕਿ ਬੜੀ ਵਧੀਆ ਪਲੇਇੰਗ 11 ਪਹਿਲੇ ਮੈਚ ਦੇ ਵਿੱਚ ਖੇਡੀ ਸੀਗੀ, ਸਾਰਿਆਂ ਦਾ ਇਹ ਮੰਨਣਾ ਸੀਗਾ। ਅਕਸ਼ਰ ਪਟੇਲ ਦਾ ਕਮਬੈਕ ਹੋਵੇਗਾ ਜਾਂ ਨਹੀਂ ਹੋਵੇਗਾ, ਕੁਲਦੀਪ ਯਾਦਵ ਦੇ ਨਾਲ ਹੀ ਅਗਲੇ ਮੈਚ ਖੇਡੇ ਜਾਣਗੇ। ਇਹ ਨਾ ਕਹਿ ਦੇ ਗੰਭੀਰ ਵੀ ਹੁਣ ਵਰਲਡ ਕੱਪ ਦੇ ਵਿੱਚ ਜਿਹੜਾ ਕਿ ਅਕਸ਼ਰ ਪਟੇਲ ਨੂੰ ਮੌਕਾ ਦੇਵਾਂਗੇ, ਵਾਈਸ ਕਪਤਾਨ ਹੋਰ ਕੋਈ ਅਨਾਉਂਸ ਹੋ ਜੇ। ਉਸ ਤੋਂ ਪਹਿਲਾਂ ਪਹਿਲਾਂ ਸੰਜੂ ਸੈਮਸਨ ਵੀ ਡਰੋਪ ਹੋ ਸਕਦਾ ਵਾ ਮੈਚ, ਤੀਸਰੇ ਮੈਚ ਦੇ ਵਿੱਚ, ਤੇ ਉਹਦੀ ਜਗ੍ਹਾ ਇਸ਼ਾਨ ਕਿਸ਼ਨ ਓਪਨਿੰਗ ਕਰ ਸਕਦਾ ਹੈ ਤੇ ਤੀਸਰੇ ਨੰਬਰ ਦੇ ਉੱਤੇ ਮੈਨੂੰ ਲੱਗਦਾ ਸਰਪੰਚ ਸਾਹਿਬ ਵੀ ਆ ਸਕਦੇ ਨੇ। ਫਿਰ ਬੈਟਿੰਗ ਲਾਈਨਅਪ ਦੇ ਵਿੱਚ ਕੋਈ ਵੀ ਕਮੀ ਨਹੀਂ ਰਹਿੰਦੀ। ਫਿਰ ਥੱਲੇ ਬਾਲਿੰਗ ਦੇ ਵਿੱਚ ਵੀ ਕੋਈ ਕਮੀ ਨਹੀਂ ਛੱਡਣੀ। ਦੋ ਪੇਸਰ ਸਾਨੂੰ ਚਾਹੀਦੇ ਚਾਹੀਦੇ, ਅਰਸ਼ਦੀਪ, ਉਸ ਤੋਂ ਬਾਅਦ ਸਾਨੂੰ ਚਾਹੀਦਾ ਬੁਮਰਾਹ। ਤੁਸੀਂ ਇੱਕ ਅੱਧਾ ਸਪਿਨਰ ਖਿਡਾ ਸਕਦੇ ਹੋ ਯਾਰ, ਤੁਸੀਂ ਅਕਸ਼ਰ ਪਟੇਲ ਨੂੰ ਵੀ ਖਿਡਾ ਸਕਦੇ ਹੋ, ਠੀਕ ਹੈ, ਸਪਿਨਰ ਇੱਕ ਅੱਧਾ ਖਿਡਾ ਦਿਓ। ਆਲਰਾਊਂਡਰ ਦੇ ਵਿੱਚੋਂ ਤੁਸੀਂ ਦੋ ਦੋ ਆਲਰਾਊਂਡਰ ਖਿਡਾਉਂਦੇ ਹੋ, ਉਹ ਠੀਕ ਆ, ਪਰ ਜੇਕਰ ਤੁਸੀਂ ਅਕਸ਼ਰ ਨੂੰ ਵੀ ਬਾਹਰ ਕੱਢ ਦਿਓ, ਕੁਲਦੀਪ ਨੂੰ ਵੀ ਬਾਹਰ ਕੱਢ ਦਿਓ, ਇਹਨਾਂ ਤਿੰਨਾਂ ਪੇਸਰਾਂ ਨੂੰ ਲੈ ਆਓ, ਤਾਂ ਫਿਰ ਆਪਾਂ ਸਪਿਨ ਕਿਹਦੇ ਕੋਲੋਂ ਕਰਾਵਾਂਗੇ? ਕੁਝ ਵੀ ਹੋ ਸਕਦਾ, ਤੀਸਰੇ ਮੈਚ ਦੇ ਵਿੱਚ ਵੀ ਪਲੇਇੰਗ 11 ਦੇ ਵਿੱਚ ਬਦਲਾਵ ਹੋ ਸਕਦਾ ਆ। ਮੈਨੂੰ ਤਾਂ ਇਹੋ ਲੱਗਣ ਦਿਆ ਵੀ ਜਾਂ ਜਸਪ੍ਰੀਤ ਬੁਮਰਾਹ ਦੀ ਵਾਪਸੀ ਹੋਵੇਗੀ ਜਾਂ ਜਸਪ੍ਰੀਤ ਬੁਮਰਾਹ ਨੂੰ ਹੋਰ ਜਿਹੜੇ ਕਿ ਰੈਸਟ ਦਿੱਤੀ ਜਾਵੇਗੀ ਤੇ ਇੱਕ ਅੱਧਾ ਬਦਲਾਵ ਜਿਹੜਾ ਕਿ ਉਹ ਤੇ ਲਾਜ਼ਮੀ ਆ। ਸੰਜੂ ਸੈਮਸਨ ਦਾ ਪੱਤਾ ਕੱਟ ਸਕਦਾ ਆ, ਇਹ ਕਨਫਰਮ ਨਹੀਂ ਹੈਗਾ ਹਾਲੇ ਤੱਕ। ਜਿੱਥੋਂ ਤੱਕ ਮੈਨੂੰ ਲੱਗਣ ਦਿਆ ਵੀ ਉਹਨੂੰ ਖਿਡਾਇਆ ਜਾਵੇਗਾ, ਕੱਲ੍ਹ ਵੇਖਿਆ ਜਾਵੇਗਾ ਕੱਲ੍ਹ ਦੇ ਮੈਚ ਦੇ ਵਿੱਚ। ਤੇ ਜੇ ਉਹ ਕੱਲ੍ਹ ਵੀ ਨਾ ਚੱਲਿਆ ਤੇ ਉਸ ਤੋਂ ਬਾਅਦ ਜਿਹੜਾ ਕਿ ਚੌਥਾ ਮੈਚ ਹੋਵੇਗਾ, ਉਹਦੇ ਵਿੱਚ ਇਸ਼ਾਨ ਕਿਸ਼ਨ ਸਾਨੂੰ ਲੱਭੇਗਾ ਓਪਨਿੰਗ ਕਰਦਾ ਹੋਇਆ ਤੇ ਸਰਪੰਚ ਸਾਹਿਬ ਵੀ ਆਣਗੇ ਫਿਰ ਵਾਪਸੀ ਦੇ ਵਿੱਚ। ਇੱਦਾਂ ਦੀਆਂ ਹੋਰ ਤੁਸੀਂ ਕ੍ਰਿਕਟ ਦੀਆਂ ਅਪਡੇਟਾਂ ਨੂੰ ਦੇਖਣ ਵਾਸਤੇ ਜਰੂਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਆ। ਪੰਜਾਬੀ ਕ੍ਰਿਕਟ ਟਾਕਸ ਜਿਹੜਾ ਕਿ ਚੈਨਲ ਦਾ ਨਾਮ ਆ, ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਆ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਤੇ ਬਣੇ ਰਹੋ ਹੋਰ ਵੀਡੀਓ ਦੇ ਵਧੀਆ ਤੋਂ ਵਧੀਆ ਕੰਟੈਂਟ ਦੇਖਣ ਵਾਸਤੇ ਸਾਡੇ ਚੈਨਲ ਦੇ ਨਾਲ।